ਕਲਾ ਬਣਾਉਂਦੇ ਸਮੇਂ ਅਸੀਂ ਅਕਸਰ ਰੰਗ ਅਤੇ ਕਾਗਜ਼ ਦੀ ਵਰਤੋਂ ਕਰਦੇ ਹਾਂ, ਪਰ ਹੋ ਸਕਦਾ ਹੈ ਕਿ ਤੁਸੀਂ ਆਪਣੇ ਸਕੂਲ ਪ੍ਰੋਜੈਕਟਾਂ ਲਈ ਵੱਖ-ਵੱਖ ਚੀਜ਼ਾਂ ਨੂੰ ਵੀ ਜੋੜਿਆ ਹੋਵੇਗਾ, ਜਿਵੇਂ ਕਿ ਕ੍ਰੇਯੋਨ ਅਤੇ ਪੇਂਟ ਇਕੱਠੇ ਵਰਤਣਾ ਜਾਂ ਦਾਲਾਂ ਜਾਂ ਸੁੱਕੇ ਪੱਤਿਆਂ ਨਾਲ ਕੋਲਾਜ ਬਣਾਉਣਾ। ਜਦੋਂ ਤੁਸੀਂ ਕਲਾ ਦਾ ਇੱਕ ਵੱਡਾ ਟੁਕੜਾ ਬਣਾਉਣ ਲਈ ਵੱਖ-ਵੱਖ ਚੀਜ਼ਾਂ ਜਾਂ ਕਲਾ ਵਿਧੀਆਂ ਦੀ ਵਰਤੋਂ ਕਰਦੇ ਹੋ, ਤਾਂ ਇਸ ਨੂੰ ਮਿਕਸ ਮੀਡੀਆ ਕਿਹਾ ਜਾਂਦਾ ਹੈ। ਰਿਤਿਕਾ ਮਰਚੈਂਟ ਦੀ ਇਸ ਕਲਾਕ੍ਰਿਤੀ ਦੀ ਉਦਾਹਰਣ ਲੈਂਦੇ ਹਾਂ। ਤੁਸੀਂ ਪਹਾੜੀਆਂ ਅਤੇ ਰੁੱਖਾਂ ਨਾਲ ਘਿਰੇ ਇੱਕ ਖੇਤ ਵਿੱਚ ਪੰਛੀਆਂ ਵਰਗੇ ਸਿਰਾਂ ਵਾਲੇ ਮਨੁੱਖਾਂ ਨੂੰ ਵੀ ਵੇਖ ਸਕਦੇ ਹੋ। ਜੇ ਤੁਸੀਂ ਇਸ ਨੂੰ ਧਿਆਨ ਨਾਲ ਦੇਖੋਗੇ, ਤਾਂ ਤੁਸੀਂ ਦੇਖੋਗੇ ਕਿ ਰੁੱਖ ਅਤੇ ਝਾੜੀਆਂ ਮੈਗਜ਼ੀਨ ਪੇਪਰ ਤੋਂ ਬਣਾਏ ਜਾਂਦੇ ਹਨ, ਜਿਨ੍ਹਾਂ ਨੂੰ ਧਿਆਨ ਨਾਲ ਕੱਟ ਕੇ ਪੇਂਟਿੰਗ ਤੇ ਚਿਪਕਾਇਆ ਗਿਆ ਹੈ। ਬਾਕੀ ਤੱਤ ਪੇਂਟ ਅਤੇ ਇੰਕ ਦੀ ਵਰਤੋਂ ਕਰਕੇ ਬਣਾਏ ਗਏ ਹਨ। ਇਸ ਤਰ੍ਹਾਂ ਕਾਗਜ਼ ਦੇ ਇੱਕ ਟੁਕੜੇ ਤੇ ਕਲਾ ਬਣਾਉਣ ਲਈ ਕਈ ਚੀਜ਼ਾਂ ਨੂੰ ਮਿਲਾਇਆ ਗਿਆ ਹੈ। ਕਲਾਕਾਰ ਅੰਜੂ ਆਚਾਰੀਆ ਆਪਣੀ ਕਲਾ ਨੂੰ ਬਹੁਤ ਹੀ ਕੁਦਰਤੀ ਦਿਖਾਈ ਜਾਣ ਲਈ ਜਾਣੀ ਜਾਂਦੀ ਹੈ। ਕਲਾਕਾਰੀਆਂ ਦੀ ਇਸ ਲੜੀ ਵਿੱਚ ਉਸਨੇ ਕਲਾ ਬਣਾਉਣ ਲਈ ਨਾ ਸਿਰਫ ਪਾਣੀ ਦੇ ਰੰਗਾਂ ਦੀ ਵਰਤੋਂ ਕੀਤੀ ਹੈ, ਸਗੋਂ ਇੰਕ, ਚਾਵਲ ਦੇ ਕਾਗਜ਼ ਦੇ ਟੁਕੜਿਆਂ ਅਤੇ ਕੱਪੜੇ ਦੀ ਵੀ ਵਰਤੋਂ ਕੀਤੀ ਹੈ। ਵੱਖ-ਵੱਖ ਚੀਜ਼ਾਂ ਨੂੰ ਮਿਲਾਉਣ ਨਾਲ ਕਲਾਕਾਰਾਂ ਨੂੰ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਨ ਦੇ ਨਵੇਂ ਤਰੀਕੇ ਮਿਲਦੇ ਹਨ। ਇਹੀ ਕਾਰਨ ਹੈ ਕਿ ਮਿਕਸਡ ਮੀਡੀਆ ਕਲਾ ਨੂੰ ਇਸ ਦੀ ਰਚਨਾਤਮਕਤਾ ਲਈ ਪਸੰਦ ਕੀਤਾ ਜਾਂਦਾ ਹੈ। ਇੱਕ ਅਜਿਹਾ ਹੀ ਪੁਰਾਣਾ ਅਤੇ ਵਿਲੱਖਣ ਉਦਾਹਰਣ ਹੈ ਪੇਂਟਡ ਫੋਟੋਗ੍ਰਾਫੀ ਦਾ। ਇਸ ਵਿੱਚ ਕਲਾਕਾਰ ਤਸਵੀਰਾਂ ਨੂੰ ਪੇਂਟ ਅਤੇ ਇੰਕ ਵਰਗੀਆਂ ਚੀਜ਼ਾਂ ਨਾਲ ਮਿਲਾਉਂਦੇ ਹਨ, ਤਾਂ ਜੋ ਤਸਵੀਰ ਨੂੰ ਹੋਰ ਬੋਲਡ ਦਿਖਾਇਆ ਜਾ ਸਕੇ ਜਾਂ ਉਸ ਵਿੱਚ ਛੁੱਟ ਗਏ ਵੇਰਵੇ ਜੋੜੇ ਜਾ ਸਕਣ। ਆਓ ਕੁਝ ਹੋਰ ਉਦਾਹਰਣਾਂ ਤੇ ਨਜ਼ਰ ਮਾਰੀਏ। ਵੱਖ-ਵੱਖ ਚੀਜ਼ਾਂ ਨੂੰ ਜੋੜ ਕੇ ਕਲਾ ਬਣਾਉਣਾ ਕਿੰਨਾ ਦਿਲਚਸਪ ਹੈ, ਹੈ ਨਾ? ਹੁਣ ਸਮਾਂ ਆ ਗਿਆ ਹੈ ਕਿ ਮੇਰੇ ਸੁਪਨਿਆਂ ਦੀ ਦੁਨੀਆ ਦੇ ਥੀਮ ਤੇ ਆਪਣੇ ਖੁਦ ਦੇ ਮਿਕਸਡ ਮੀਡੀਆ ਕਲਾਕਾਰੀ ਬਣਾਓ। ਕਾਗਜ਼ ਦੇ ਟੁਕੜੇ ਨਾਲ ਸ਼ੁਰੂਆਤ ਕਰੋ, ਫਿਰ ਜੋ ਵੀ ਸਮੱਗਰੀ ਤੁਹਾਨੂੰ ਮਿਲ ਸਕਦੀ ਹੈ ਉਸ ਨੂੰ ਇਕੱਠਾ ਕਰੋ। ਵੱਖ-ਵੱਖ ਤਰ੍ਹਾਂ ਦੇ ਕਾਗਜ਼, ਕ੍ਰੇਯੋਨ, ਸਕੈਚ ਪੈਨ, ਪੁਰਾਣੇ ਰਸਾਲੇ, ਸਟਿਕਸ, ਗੂੰਦ ਅਤੇ ਇੱਥੋਂ ਤੱਕ ਕਿ ਕੱਪੜੇ ਜਾਂ ਪੱਤੇ ਵਰਗੀਆਂ ਚੀਜ਼ਾਂ ਵੀ। ਆਪਣੀ ਸਿਰਜਣਾਤਮਕਤਾ ਨੂੰ ਉੱਡਣ ਦਿਓ ਅਤੇ ਆਪਣੇ ਵਿਲੱਖਣ ਸੁਪਨਿਆਂ ਦੀ ਦੁਨੀਆ ਬਣਾਉਣ ਲਈ ਉਹਨਾਂ ਸਾਰਿਆਂ ਨੂੰ ਜੋੜੋ। Pratham Creativity Club submission portal ਤੇ ਅਪਲੋਡ ਕਰਕੇ ਆਪਣੀ ਕਲਾਕਾਰੀ ਨੂੰ ਸਾਡੇ ਨਾਲ ਸਾਂਝਾ ਕਰੋ। All the best!